ਅੱਜ ਦੇ ਇਸ ਕਿਤਾਬ ਦੇ ਲੇਖਕ ਜੈਸਮਿਨ ਸ਼ਾਹ ਜੀ, ਜਿਨ੍ਹਾਂ ਨੇ Kejriwal Model ਕਿਤਾਬ ਦਾ ਪੰਜਾਬੀ ਵਰਜ਼ਨ ਰਿਲੀਜ਼ ਕੀਤਾ, ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ, ਬਹੁਤ-ਬਹੁਤ ਵਧਾਈਆਂ। ਬੜੀ ਛੋਟੀ ਉਮਰ 'ਚ, ਨਹੀਂ ਤਾਂ ਕਿਤਾਬਾਂ ਲਿਖਦੇ ਲਿਖਦੇ ਹੀ ਲੋਕ ਬੁੜੇ ਹੋ ਜਾਂਦੇ ਆ, ਬੜੀ ਛੋਟੀ ਉਮਰ 'ਚ ਤੁਸੀਂ ਤਿੰਨ ਭਾਸ਼ਾਵਾਂ ਦੇ ਵਿੱਚ ਇੱਕ ਕਿਤਾਬ ਨੂੰ ਰਿਲੀਜ਼ ਕਰ ਚੁੱਕੇ ਹੋ। ਪਹਿਲੇ ਦਿਨੋਂ ਕਿਤਾਬਾਂ ਪੜ੍ਹਨ ਦਾ, ਸਮਝ ਲਓ ਇਹਨੂੰ ਪੰਜਾਬੀ 'ਚ ਕਹਿ ਲਈਏ ਤਾਂ ਪੁੱਸ ਪੈ ਗਿਆ ਸੀ, ਚਸਕਾ ਪੈ ਗਿਆ ਸੀ ਕਿਤਾਬਾਂ ਪੜ੍ਹਨ ਦਾ, ਤੇ ਦੇਵ ਪੁਰਸ਼ ਹਾਰ ਗਏ। ਮੈਂ ਪਹਿਲੀ ਕਿਤਾਬ ਉਹ ਪੜ੍ਹੀ ਸੀ ਜਦੋਂ ਕਾਲਜ ਪੜ੍ਹਦਾ ਸੀ। ਹਜੇ ਵੀ ਪਿਆਸ ਹੈ ਔਰ ਮੁੱਕਣੀ ਵੀ ਨਹੀਂ ਚਾਹੀਦੀ। ਕਿਤਾਬਾਂ ਜਿਹੜੀਆਂ ਨੇ ਬੜਾ ਕੁਝ ਦੱਸਦੀਆਂ ਨੇ। ਜਿਸ ਤਰ੍ਹਾਂ ਜੈਸਮੀਨ ਨੇ ਕਿਹਾ ਕਿ ਹਰ ਕਿਤਾਬ ਇੱਕ ਕਹਾਣੀ ਦੱਸਦੀ ਹੈ ਔਰ ਹਰ ਕਿਤਾਬ ਨੂੰ ਲਿਖਣ ਵੇਲੇ ਵੀ ਇੱਕ ਕਹਾਣੀ ਹੁੰਦੀ ਹੈ। ਮੇਰਾ ਵੀ ਦਿਲ ਕਰਦਾ ਕਿ ਮੈਂ ਕਿਤਾਬ ਲਿਖਾਂ, ਪਰ ਹਜੇ ਗੱਲ ਜੀ ਬਣ ਨਹੀਂ ਰਹੀ। ਮਤਲਬ ਇਹ 'ਚ ਦੱਸਣ 'ਚ ਕੋਈ ਹਰਜ ਨਹੀਂ, ਬਣ ਜੂਗੀ ਮੈਨੂੰ ਲੱਗਦਾ। ਇੱਕ ਵਾਰੀ ਟਰੈਕਟਰ ਸਟਾਰਟ ਕਰਕੇ ਦੇ ਦਿਓ, ਵਾਹੁਣਾ ਤਾਂ ਸਾਨੂੰ ਆਉਂਦਾ ਹੈ, ਹਲਾਈਆਂ ਤਾਂ ਪਾਉਣੀਆਂ ਆਉਂਦੀਆਂ ਸਾਨੂੰ।